ਜੀ ਸਾਰਿਆਂ ਨੂੰ, ਕਿਵੇਂ ਸਾਰੇ? ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਫਰੈਂਡਸ, ਅੱਜ ਸਵੇਰ ਦਾ ਟਾਈਮ ਹੋ ਗਿਆ ਜੀ, ਦਸ ਵੱਜ ਗਏ ਨੇ ਤੇ ਬਸ ਸੁਸਤੀ ਪਈ ਹੋਈ ਹੈ ਕਿਉਂਕਿ ਪਤਾ ਬਹੁਤ ਲੇਜ਼ੀ ਡੇ ਚੱਲ ਰਹੇ ਨੇ। ਅੱਜ ਵੈਸੇ ਉਹ ਗਰਮੀ ਤਾਂ ਘੱਟ ਹੈ, ਟੈਂਪਰੇਚਰ ਥੋੜ੍ਹਾ ਘੱਟ ਆ, ਪਰ ਹੁਮਸ ਹੋਣ ਲੱਗ ਗਿਆ। ਅੰਦਰ ਹੀ ਹੁਮਸ ਲੱਗਦਾ, ਬਾਹਰ ਤਾਂ ਚਲੋ ਹਵਾ ਚੱਲਦੀ ਹੈ। ਤੇ ਬੱਦਲ ਜਿਹਾ ਹੋਇਆ ਹੋਇਆ, ਮੀਂਹ ਆ ਜਾਵੇ ਤਾਂ ਬਹੁਤ ਹੀ ਜ਼ਿਆਦਾ ਵਧੀਆ। ਤੇ ਬਸ ਸਵੇਰ ਦੇ ਕੰਮਕਾਰ, ਅੱਜ ਦਾ ਵਲੌਗ ਹੋਊਗਾ ਜੀ ਆਪਣੀ ਡੇਲੀ ਲਾਈਫ ਸਟਾਈਲ। ਤੇ ਬਸ ਹੁਣ ਤੋਂ ਤਾਂ ਆਪਾਂ ਰੈਗੂਲਰ ਹੀ ਆਇਆ ਕਰਨਾ, ਠੀਕ ਹੈ ਜੀ। ਜਰੂਰ ਆਪਣੀ ਸਪੋਰਟ ਬਣਾਇਓ ਤੇ ਸਕਿਪ ਨਾ ਕਰਿਆ ਕਰੋ ਵੀਡੀਓ, ਪਲੀਜ਼ ਲਾਸਟ ਤੱਕ ਜਰੂਰ ਦੇਖਿਆ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਪਲੀਜ਼ ਰਿਕੁਐਸਟ ਆ। ਤੇ ਬਸ ਫਰੈਂਡਸ, ਸਵੇਰ ਦੇ ਆਪਾਂ ਕੰਮਕਾਰ ਫਿਨਿਸ਼ ਕਰ ਲਏ ਸੀਗੇ ਤੇ ਡੇਜ਼ੀ ਇੱਧਰ ਆਪਣਾ ਆਰਾਮ ਫਰਮਾ ਰਹੀ ਹੈ। ਡੇਜ਼ੀ, ਹੈਲੋ ਬੋਲੋ ਡੇਜ਼ੀ। ਬਸ ਇਹਦਾ ਕੰਮ ਹੈ ਸੌਣਾ ਸਵੇਰ ਤੋਂ ਉੱਠ ਕੇ, ਤੇ ਰਾਤ ਨੂੰ ਇਹਨੇ ਸੌਣਾ ਤੇ ਸਵੇਰ ਨੂੰ ਰੈਸਟ ਕਰਨੀ ਆ ਕਿ ਰਾਤ ਨੂੰ ਸੁੱਤੀ ਹੈ ਤੇ ਸਵੇਰ ਨੂੰ ਮੈਂ ਰੈਸਟ ਕਰ ਲਵਾਂ। ਕੰਮ ਕਾਰ ਆਪਾਂ ਸਾਰੇ ਫਿਨਿਸ਼ ਕਰ ਲਏ ਆ ਜੀ। ਅਮਰਿੰਦਰ ਹੋ ਰਿਹਾ ਰੈਡੀ ਤੇ ਇਹ ਮੁੰਡਾ ਹੁਣ ਉੱਠਿਆ ਜੀ ਦਸ ਵਜੇ। ਇਹ ਕਿਉਂ ਉੱਠਿਆ ਦਸ ਵਜੇ? ਰੀਜ਼ਨ ਦੱਸ। ਹੂੰ ਰੀਜ਼ਨ ਦੇ, ਦਸ ਵਜੇ ਕਿਉਂ ਉੱਠਿਆ? ਤੈਨੂੰ ਪੁੱਛਦੀ ਮੈਂ। ਨਹਾ ਲਿਆ ਆ? ਬਟਨ ਖੋਲ੍ਹ ਉੱਪਰ ਹਵਾ ਲੱਗੇ। ਤੇ ਇਹ ਬੰਨ ਰਿਹਾ ਜੀ ਹੁਣ ਪੋਚਵੀਂ ਪੱਗ। ਤੇ ਇਹ ਮੁੰਡਾ ਤਾਂ ਉੱਠਿਆ, ਤੁਸੀਂ ਇਹਦੀ ਅੱਖਾਂ ਵਿੱਚ ਨੀਂਦ ਦੇਖ ਸਕਦੇ ਹੋ, ਦੇਖੋ ਕਿੰਨੀ ਨੀਂਦ ਚੜੀ ਹੋਈ ਹੈ ਇਹਨੂੰ, ਕਿਉਂਕਿ ਇਹ ਵਿਚਾਰਾ ਹੁਣ ਕਰਦਾ ਹੈ ਕੰਮ, ਉੱਥੇ ਵੀਰੇ ਨਾਲ ਕੰਮ ਕਰਵਾਉਂਦਾ ਏ ਤੇ ਇਸ ਕਰਕੇ ਵਿਚਾਰੇ ਦੀ ਨੀਂਦ ਪੂਰੀ ਨਹੀਂ ਹੁੰਦੀ ਹੈਗੀ। ਰਾਤ ਨੂੰ ਇਹ ਗਿਆਰਾਂ ਬਾਰਾਂ ਵਜੇ ਆ ਕੇ ਸੌਂਦਾ ਹੈ ਤੇ ਸਵੇਰ ਨੂੰ ਬਸ ਫਿਰ ਇਹ ਉੱਠਦਾ ਹੈ ਦਸ ਵਜੇ। ਅੱਜ ਦਸ ਵਜੇ ਉੱਠਿਆ, ਵੈਸੇ ਤਾਂ ਨੌ ਵਜੇ ਉੱਠ ਖੜਦਾ। ਅੱਜ ਇਹਦੇ ਨਾ ਕੁੱਟ ਨਹੀਂ ਪਈ, ਨਹੀਂ ਤਾਂ ਇਹ ਰੋਜ਼ ਕੁੱਟ ਪੈਂਦੀ ਹੈ, ਫਿਰ ਇਹ ਉੱਠ ਖੜਦਾ ਨੌ ਵਜੇ। ਅੱਜ ਇਹ ਬਚ ਗਿਆ ਕਿਉਂਕਿ ਅੱਜ ਮੇਰਾ ਮੂਡ ਨਹੀਂ ਸੀ ਕੁੱਟਣ ਦਾ, ਹਨਾ ਹਨਾ ਕਿ ਚਾਹੀਦੀ ਸਰਵਿਸ, ਲੋੜ ਹੈ ਸਰਵਿਸ ਦੀ ਕਿ ਚੱਲ ਜੂ ਕੰਮ ਅੱਜ। ਤੇ ਮੁੰਡੇ ਨੂੰ ਗੁੱਸਾ ਚੜ ਰਿਹਾ ਫਰੈਂਡਸ, ਦੇਖੋ ਅੱਖਾਂ ਵਿੱਚ ਪਹੁੰਚ ਗਿਆ। ਉਹ ਦੇਖੋ ਲਾਲ ਲਾਲ ਅੱਖਾਂ ਹੋ ਗਈਆਂ ਨੇ। ਹੱਸ ਲੈ ਭੋਰਾ, ਹੱਸ ਲੈ। ਆਪਣਾ ਲੇਜ਼ੀ ਅਮਰਿੰਦਰ, ਲੇਜ਼ੀ ਤੇ ਥੋੜਾ ਥੋੜਾ ਮੋਟਾ ਅਮਰਿੰਦਰ। ਤੇ ਹੁਣ ਅਮਰਤ ਹੈ ਜੀ ਆਪਣੀ। ਇਹ ਤਾਂ ਕੁੜੀ ਇਹ ਦੁਕਾਨ ਦੇ ਜਿਵੇਂ ਕਹਿ ਦਿੰਦੇ ਆ ਵੀ ਹਰ ਇੱਕ ਕੰਮ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ, ਹਨਾ, ਵੀ ਕਾਮਯਾਬੀ ਪਿੱਛੇ, ਤੇ ਵਿਚਾਰੀ ਅਮਰਤ ਦਾ ਵੀ ਬਹੁਤ ਵੱਡਾ ਹੱਥ ਹੈ। ਤੇ ਫਰੈਂਡਸ ਦੇਖੋ, ਇਹ ਸਵੇਰ ਤੋਂ ਲੱਗਿਆ ਕੰਮ ਕਰਨ, ਆਲੂ ਛਿੱਲ ਰਹੀ ਆ, ਦੁਕਾਨ ਦੀਆਂ ਟਿੱਕੀਆਂ ਤਿਆਰ ਕਰਨੀਆਂ ਨੇ ਜਿਹੜੀਆਂ, ਤੇ ਨੂਡਲਸ ਵੀ ਉਬਾਲਦੀ ਹੈ ਕੁੜੀ, ਆਲੂ ਵੀ, ਤੇ ਸੈਲਰੀ ਇਹਨੂੰ ਪੰਜੀ ਨਹੀਂ ਮਿਲਦੀ ਹੈਗੀ। ਵਿਚਾਰੀ ਇਦਾਂ ਹੀ ਬੈਠੀ ਰਹਿੰਦੀ ਹੈ। ਕਦੇ ਕਦੇ ਇਹਨੂੰ ਬਰਗਰ ਛਕਾ ਦਿੰਦੇ ਆ ਤੇ ਬਰਗਰਾਂ ਦਾ ਅਸਰ ਇਹਨੂੰ ਬਹੁਤ ਜ਼ਿਆਦਾ ਹੋ ਰਿਹਾ, ਮੋਟੀ ਹੁੰਦੀ ਜਾਂਦੀ ਹੈ।
ਨਾ ਹੁਣ ਤਾਂ ਪਤਲੀ ਹੋ ਗਈ।
ਤੂੰ ਤੁਰਿਆ ਫਿਰਿਆ ਕਰ।
ਬਸ ਅਸੀਂ ਰੋਟੀ ਹਜੇ ਖਾਣੀ ਆ, ਕਿਉਂਕਿ ਸਵੇਰੇ ਪਾਣੀ ਦਾ ਗਲਾਸ ਪੀ ਲੈਂਦੇ ਆ ਤੇ ਵੱਡਾ ਗਲਾਸ, ਉਹਦੇ ਕਰਕੇ ਤਾਂ ਭੁੱਖ ਮਰੇ ਜਾਂਦੀ ਹੈ। ਮੌਸਮ ਵੀ ਤੁਹਾਨੂੰ ਦਿਖਾ ਦਿੰਦੇ ਆ ਬਾਹਰਲਾ। ਇਹ ਦੇਖੋ, ਵੈਸੇ ਹਵਾ ਚੱਲ ਰਹੀ ਹੈ ਵਧੀਆ। ਤੇ ਇੱਕ ਗੁੱਡ ਨਿਊਜ਼ ਹੈ ਜੀ, ਅਸੀਂ ਕਈ ਸਾਲਾਂ ਤੋਂ ਵੇਟ ਕਰਦੇ ਸੀ ਤੇ ਜਿਹੜੀ ਸਾਡੀ ਜਾਮਣ ਲੱਗੀ ਹੋਈ ਆ ਨਾ, ਇਹਨੂੰ ਫਰੂਟ ਲੱਗਣ ਲੱਗ ਗਏ, ਮਤਲਬ ਜਾਮਣਾਂ ਲੱਗ ਗਈਆਂ ਨੇ। ਤੁਹਾਨੂੰ ਦਿਖਾਉਣੀ ਆ ਮੈਂ, ਇਹਨੂੰ ਨਾ ਜਾਮਣਾਂ ਲੱਗਣ ਲੱਗ ਗਈਆਂ ਤੇ ਜਾਮਣਾਂ ਦੇ ਨਾਲ ਨਾਲ ਤੁਹਾਨੂੰ ਛੱਤੇ ਵੀ ਦਿਖਦੇ ਹੋਣਗੇ। ਤੇ ਛੱਤੇ ਕਰਕੇ ਹੁਣ ਸਾਨੂੰ ਭਰਿੰਡਾਂ ਨੇ ਇਹਦੇ ਉੱਪਰ ਕਬਜ਼ਾ ਕਰ ਲਿਆ ਤੇ ਸਾਨੂੰ ਜਾਮਣਾਂ ਨਹੀਂ ਤੋੜਨ ਦਿੰਦੀਆਂ। ਆਹ ਦੇਖੋ ਫਿਰਦੀਆਂ ਨੇ ਭਰਿੰਡਾਂ, ਤੇ ਮੈਨੂੰ ਤਾਂ ਕੁਝ ਜ਼ਿਆਦਾ ਹੀ ਡਰ ਲੱਗਦਾ ਹੁਣ, ਕਿਉਂਕਿ ਇਹਨਾਂ ਨੇ ਕੰਮ ਜਿਹਾ ਕਰਤਾ ਸੀ ਮੇਰਾ। ਉਹ ਦੇਖੋ ਛੱਤੇ ਲੱਗੇ ਹੋਏ ਉੱਪਰ ਤੇ ਜਾਮਣਾਂ ਤੁਹਾਨੂੰ ਉਹ ਦੂਰ ਦਿਖਦੀਆਂ ਹੋਣੀਆਂ ਫਰੈਂਡਸ, ਉਹ ਦੇਖੋ ਬਹੁਤ ਦੂਰ ਲੱਗੀਆਂ ਹੋਈਆਂ ਨੇ, ਗੁੱਛੇ ਜਿਹੇ ਦਿਖਦੇ ਹੋਣਗੇ। ਉਹ ਦੇਖੋ, ਆਹ ਦੇਖੋ, ਇਹ ਆਹ ਦੇਖੋ, ਪਰ ਇਹ ਬਹੁਤ ਦੂਰ ਨੇ। ਹੁਣ ਕੀ ਕੀਤਾ ਜਾਵੇ, ਜਾਮਣਾਂ ਖਾਣ ਨੂੰ ਮਨ ਤਾਂ ਬਹੁਤ ਕਰਦਾ, ਪਰ ਇਹ ਸਿਕਿਉਰਿਟੀ ਜੋ ਬੈਠੀ ਨੇ ਨਾ ਯੈਲੋ ਡਰੈਸ ਵਿੱਚ, ਬਹੁਤ ਜ਼ਿਆਦਾ ਇਹ ਜ਼ੈਡ ਸਿਕਿਉਰਿਟੀ ਤੋਂ ਵੀ ਖਤਰਨਾਕ ਆ ਫਰੈਂਡਸ, ਕਿਉਂਕਿ ਮੈਨੂੰ ਇਹਨਾਂ ਨੇ ਇੱਕ ਵਾਰੀ ਹਮਲਾ ਕਰਤਾ ਸੀ ਮੇਰੇ ਤੇ, ਇਸ ਲਈ ਮੈਨੂੰ ਪਤਾ ਕਿ ਜ਼ੈਡ ਸਿਕਿਉਰਿਟੀ ਨਾਲੋਂ ਵੀ ਜ਼ਿਆਦਾ ਇਹਨਾਂ ਦਾ ਕੰਮ ਤਕੜਾ। ਇਹ ਕੱਪੜੇ ਕੁੱਪੜੇ ਸਾਰੇ ਸੁੱਕਣੇ ਪਾਤੇ ਆ ਧੋ ਕੇ, ਤੇ ਇਹ ਵੀ ਹੁਣ ਆਰਾਮ ਫਰਮਾ ਰਹੇ ਨੇ। ਗਰੇਊ ਸੁੱਤਾ ਪਿਆ, ਦੂਜੀ ਕਿੱਥੇ ਆ? ਇਹ ਬਸ ਸਾਰਾ ਦਿਨ ਇੱਥੇ ਨਾ ਅਸੀਂ ਫਿਰ ਪਾਣੀ ਡੋਲਦੇ ਰਹਿੰਦੇ ਹਾਂ ਠੰਡਾ ਕਰਨ, ਕਿਉਂਕਿ ਇੱਧਰ ਬਹਿੰਦੇ ਨਹੀਂ ਹੈਗੇ, ਨਹੀਂ ਤਾਂ ਅਸੀਂ ਇੱਧਰ ਗਿੱਲਾ ਕਰ ਦਿੰਦੇ ਹੁੰਦੇ ਸੀ ਕਿਆਰੀ ਨੂੰ, ਕਿ ਆਹ ਆਪਣਾ ਫਿਰ ਨਾ ਗਿੱਲੇ ਥਾਂ ਬਹਿ ਜਾਂਦੇ, ਪਰ ਇੱਥੇ ਬਹਿੰਦੇ ਨਹੀਂ, ਪਤਾ ਨਹੀਂ ਕਿਉਂ। ਇਹ ਨਾ ਇੱਥੇ ਹੀ ਬੈਠੇ ਰਹਿੰਦੇ। ਫਿਰ ਨਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਅਸੀਂ ਇੱਥੇ ਗਿੱਲਾ ਕਰ ਦਿੰਦੇ ਹਾਂ ਤਾਂ ਕਿ ਵਿਚਾਰੇ ਬੈਠੇ ਰਹਿਣ, ਇਹਨਾਂ ਨੂੰ ਵੀ ਗਰਮੀ ਤੋਂ ਰਾਹਤ ਮਿਲੇ। ਤੁਸੀਂ ਵੀ ਜ਼ਰੂਰ ਬਾਹਰ ਦੇਖਿਆ ਕਰੋ ਪਲੀਜ਼, ਪਾਣੀ ਰੱਖ ਦਿਆ ਕਰੋ ਬਦਲ ਕੇ ਜ਼ਰੂਰ। ਜੇ ਰੱਖਦੇ ਵੀ ਹੋ ਨਾ, ਜੇ ਤੁਸੀਂ ਪਾਣੀ ਰੱਖਦੇ ਵੀ ਹੋ ਤਾਂ ਪਲੀਜ਼ ਉਹਨੂੰ ਨਾ ਬਦਲ ਵੀ ਦਿਆ ਕਰੋ, ਕਿਉਂਕਿ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਪਤਾ ਹੈ ਵੀ ਪਾਣੀ ਗਰਮ ਹੋ ਜਾਂਦਾ ਨਾ ਧੁੱਪ ਕਰਕੇ, ਅਤੇ ਫਿਰ ਗਰਮ ਪਾਣੀ ਵੀ ਵਿਚਾਰੇ ਨਹੀਂ ਪੀ ਸਕਦੇ। ਇਸ ਲਈ ਪਾਣੀ ਜੇ ਰੱਖਦੇ ਹੋ ਤਾਂ ਜ਼ਰੂਰ ਉਹਨੂੰ ਚੇਂਜ ਵੀ ਕਰ ਦਿਆ ਕਰੋ, ਕਿਉਂਕਿ ਇਹਨਾਂ ਨੇ ਕਿਹੜਾ ਵਿਚਾਰਿਆਂ ਨੇ ਬੋਲ ਕੇ ਦੱਸਣਾ ਹੈ, ਆਪਾਂ ਹੀ ਇਹਨਾਂ ਦੀ ਹੈਲਪ ਕਰਨੀ ਹੈ। ਜ਼ਰੂਰ ਟਰਾਈ ਕਰਿਆ ਕਰੋ। ਬਸ ਹੁਣ ਰੋਟੀ ਖਾ ਲਈਏ, ਕਿਉਂਕਿ ਭੁੱਖ ਬਹੁਤ ਜ਼ਬਰਦਸਤ ਲੱਗ ਚੁੱਕੀ ਆ। ਅਤੇ ਅਮਰਿੰਦਰ ਬਿਨਾਂ ਕੁਛ ਖਾਏ ਪੀਏ ਚੱਲਿਆ ਜੀ ਸ਼ੌਪ 'ਤੇ। ਚਾਹ ਪੀ ਲਾ, ਰੋਟੀ ਬੋਲ ਤਾਂ ਲੈ ਕੇ ਮੌਨ ਵਰਤ ਧਾਰਿਆ।
ਮੈਂ ਉੱਠ ਕੇ ਬੋਲਦਾ ਨਹੀਂ ਹੁੰਦਾ ਸਵੇਰੇ।
ਓ ਕਹਿੰਦਾ ਮੈਂ ਉੱਠ ਕੇ ਬੋਲਦਾ ਨਹੀਂ ਹੁੰਦਾ, ਰੁਪਈਆ ਲੈ ਕੇ ਬੋਲਦਾ। ਅਮਰ ਇੱਕ ਰੁਪਈਆ ਇੱਥੇ ਮੈਂ ਰੱਖਿਆ ਸੀ। ਹੈਂ, ਇੱਕ ਰੁਪਈਆ ਰੱਖਿਆ ਸੀ ਮੈਂ,
ਅਮਰ ਆਲੂ ਵੀ ਪਾ ਦੇ ਲਿਫਾਫੇ ਚ।
ਇੱਕ ਰੁਪਈਆ ਇੱਕ ਰੁਪਈਆ ਰੱਖਿਆ ਸੀ।
ਮੜੇ ਹੱਥ ਰੱਖ ਜਵੇ।
ਕਹਿੰਦਾ ਮੈਂ ਸਵੇਰੇ ਸਵੇਰੇ ਬੋਲਦਾ ਨਹੀਂ, ਰੁਪਈਆ ਲੈ ਕੇ ਬੋਲਦਾ।
ਤੇ ਉਹ ਪਾਤਾ ਬਾਕੀ ਸਮਾਨ।
ਬੋਲ ਪਿਆ, ਬੋਲ ਪਿਆ ਪਿਆ।
ਹਾਂ ਪਾਤਾ।
ਆ ਮੁੱਲ ਨੇ ਕੀ ਲਾਇਆ?
ਪਿਆਜ਼ ਲਾਇਆ ਮੀਟ ਵਾਲਾ।
ਨੂਡਲ ਖਾ ਕੇ ਹਟ ਗਿਆ। ਹੈਂ, ਹੁਣ ਅਮਰਿੰਦਰ ਤੁਹਾਡੇ ਨਾਲ ਸ਼ੇਅਰ ਕਰੂਗਾ ਟਿੱਕੀਆਂ ਦੀ ਰੈਸਿਪੀ, ਕਿਉਂਕਿ ਇਹ ਬਣਾਉਣ ਲੱਗ ਗਿਆ। ਦੱਸ ਕਿੱਦਾਂ ਕਰਨਾ?
ਰੈਸਪੀ ਮੈਂ ਸ਼ੋਅ ਨਹੀਂ ਕਰਦਾ ਹੈਗਾ, ਪ੍ਰਾਈਵੇਟ ਹੀ ਹੁੰਦਾ, ਪ੍ਰਾਈਵੇਟ ਹੁੰਦਾ ਰੈਸਪੀ।
ਉੱਚੀ ਬੋਲਣਾ ਹੈ, ਬੋਲ ਛੇਤੀ। ਹੈਂ, ਕੀ ਪ੍ਰਾਈਵੇਟ? ਪ੍ਰਾਈਵੇਟ ਐ ਕਿਹਾ ਸੀਕ੍ਰੇਟ ਰੈਸਿਪੀ ਆ।
ਪ੍ਰਾਈਵੇਸੀ ਹੁੰਦੀ ਆਪਣੀ, ਆਪਣੀ ਪ੍ਰਾਈਵੇਸੀ ਹੁੰਦੀ।
ਹੂੰ ਪ੍ਰਾਈਵੇਸੀ ਵਾਲਾ ਦੱਸ, ਮੈਨੂੰ ਵੀ ਪਤਾ ਚੱਲੇ ਕਿ ਨਹੀਂ ਸ਼ੇਅਰ ਕਰਨੀ। ਚੱਲ ਮੈਂ ਉੱਥੇ ਆਉਂਗੀ ਦੁਕਾਨ ਤੇ, ਫਿਰ ਤੇਰੇ ਨਾਲ ਸ਼ੇਅਰ ਕਰ, ਫਿਰ ਤੂੰ ਮੇਰੇ ਨਾਲ ਸ਼ੇਅਰ ਕਰੀ, ਠੀਕ ਆ?
ਇਹਨਾਂ ਨੂੰ।
ਫਿਰ ਆਪਾਂ YouTube family ਨਾਲ ਸ਼ੇਅਰ ਕਰਾਂਗੇ ਟਿੱਕੀਆਂ ਦੀ ਰੈਸਿਪੀ, ਠੀਕ ਹੈ? ਜੋ ਬਰਗਰ ਵਿੱਚ ਪੈਂਦੀ ਹੈ ਉਹ ਟਿੱਕੀ ਅਲੱਗ ਹੁੰਦੀ ਹੈ ਤੇ ਜਿਹੜੀ ਆਪਾਂ ਵੈਸੇ ਟਿੱਕੀ ਖਾਂਦੇ ਆ ਉਹ ਟਿੱਕੀ ਅਲੱਗ ਹੁੰਦੀ ਹੈ ਨਾ। ਤੇ ਇਸ ਲਈ ਹੁਣ ਬਰਗਰਾਂ ਵਾਲੀ ਟਿੱਕੀ ਅਮਰਿੰਦਰ ਤੋਂ ਸਿੱਖਾਂਗੇ। ਤੇ ਹੁਣ ਚੱਲਿਆ ਜੀ ਸ਼ੌਪ ਤੇ ਟਿੱਕੀਆਂ ਬਣਾਉਣ। ਤੇ ਫਰੈਂਡਸ, ਦੇਖਦੇ ਹੀ ਦੇਖਦੇ ਮੌਸਮ ਹੋ ਗਿਆ ਬਹੁਤ ਕੂਲ ਤੇ ਉੱਪਰ ਦੇਖੋ ਕਾਲੀ ਘਟਾ ਆ ਰਹੀ ਹੈ ਤੇ ਮੀਂਹ ਦੀ ਸੰਭਾਵਨਾ ਪੂਰੀ ਪੂਰੀ ਹੈ, ਬਟ ਟਾਈਮ ਦਾ ਕੁਝ ਪਤਾ ਨਹੀਂ ਕਿ ਲੰਘ ਵੀ ਜਾਂਦਾ ਬੱਦਲ ਨਾ ਕਈ ਵਾਰੀ। ਪਰ ਬਹੁਤ ਠੰਡਾ ਮੌਸਮ ਹੋ ਗਿਆ, ਇੱਦਾਂ ਦੇ ਮੌਸਮ 'ਚ ਨਾ ਜੀਅ ਲੱਗਦਾ ਪੂਰਾ। ਧੁੱਪ 'ਚ ਤਾਂ ਵੈਸੇ ਹੀ ਸੁਸਤੀ ਪਈ ਜਾਂਦੀ ਹੈ, ਪਰ ਹੁਣ ਮੌਸਮ ਬਹੁਤ ਹੀ ਵਧੀਆ ਹੋ ਗਿਆ। ਤੇ ਦੇਖੋ ਹੁਣ ਖਤਰੋਂ ਕੇ ਖਿਲਾੜੀ ਸ਼ੁਰੂ ਹੋਣ ਲੱਗੀ ਹੈ ਜਾਮਣਾ ਤੋੜਨ, ਤੇ ਕਹਿੰਦੀ ਮੈਂ ਭਰਿੰਡਾਂ ਤੋਂ ਡਰਦੀ ਨਹੀਂ ਹੈਗੀ।
ਤੇ ਸੋਟੀ ਲੈ ਕੇ ਆ। ਹਾਂ, ਨਹੀਂ ਡਰਦੀ ਮੈਂ, ਛੱਤਾ ਨਹੀਂ ਤੋੜਿਆ ਸੀਗਾ, ਹੁਣ ਇੱਕ ਛੱਤਾ ਹੋਰ ਤੋੜਨਾ।
ਤੇ ਹੁਣ ਇਹ ਕੁੜੀ, ਚੱਲ ਅਮਰਤ ਹੋ ਜਾ ਸ਼ੁਰੂ, ਤੂੰ ਕਰ ਸਕਦੀ ਆ। You can do it, you can do it, yes you can.
ਸੋਟੀ ਤੇ ਲੈ ਕੇ ਆਇਆ, ਹੱਥ ਨਾ ਜਾਊ ਮੇਰਾ। ਆਹ ਲੈ, ਉਹ ਲੈ, ਉਹ ਲੈ, ਉਹ ਲੱਗੇ ਹੋਏ ਆ, ਆਹ ਵਾਲੇ ਤੋੜਨੇ ਮਾਰ ਕੇ ਸੋਟੀ।
ਕਿਹੜੀ
ਆਹ ਲੈ, ਇੱਧਰ ਲੱਗੇ ਆ ਦੋ ਗੁੱਛੇ।
ਇਹ? ਹਾਂ, ਉਹ ਜ਼ਿਆਦਾ ਹੈ ਨਾ।
ਹਨਾ।
ਇਹ ਇੱਕ ਤਾਂ ਪੌੜੀ ਵੀ ਨਹੀਂ ਹੈਗੀ, ਪੌੜੀ ਹੋਵੇ ਉਹਨਾਂ ਨੇ ਖਾ ਲੈਣਾ, ਸਿਰ ਸਿਰ ਖਾ ਲੈਣਾ ਉਹਨਾਂ ਨੇ ਭਰਿੰਡਾਂ ਨੇ।
ਲੈ,
ਆਹ ਤਾਂ ਛੱਤੇ ਤਾਂ ਖਾਲੀ ਨੇ ਅਮਰਤ, ਨਵੇਂ ਕਿਹੜੇ ਲਾਏ ਨੇ?
ਛੱਤਾ ਖਾਲੀ। ਇਹ ਤਾਂ ਪੁਰਾਣੇ ਨੇ, ਪਿਛਲੇ ਸਾਲ ਵਾਲੇ। ਨਵੇਂ ਉਹ ਲਿਆ ਲੱਗਿਆ ਹੋਇਆ।
ਨਿਊ ਹੋਮ ਫਲੈਟ ਲੈ ਲਏ ਹੁਣ ਇਹਨਾਂ ਨੇ ਨਵੇਂ।
ਆ ਲੈ, ਇੱਕ ਆਹ ਲੱਗਿਆ ਹੋਇਆ, ਬਾਕੀ ਉਹ
ਜੀ ਖਤਰੋਂ ਕੇ ਖਿਲਾੜੀ ਆ ਚੁੱਕੀ ਆ, ਦੇਖਦੇ ਹੁਣ ਇਹ ਪਾਰ ਹੁੰਦੀ ਆ ਆਪਣੇ ਇਸ ਲੈਵਲ 'ਚ ਜਾਂ ਨਹੀਂ।
ਪਰ ਉਹ ਆ ਉੱਚੇ ਹੀ ਬਾਹਲੇ ਨੇ, ਹੱਥ ਨਹੀਂ ਪਹੁੰਚਣਾ।
ਨਹੀਂ ਨਹੀਂ, ਹੁਣ ਕੋਈ ਬਹਾਨਾ ਨਹੀਂ, ਜਦ ਤੱਕ ਤੂੰ ਡੌਨ ਬਣ ਕੇ ਆਈ ਆ ਨਾ, ਹੁਣ ਆਪਣੀ ਡੌਨਗਿਰੀ ਦਿਖਾ। ਜਾਮਣ ਉੱਧਰ ਨਹੀਂ ਜਾਣੀ ਚਾਹੀਦੀ, ਇੱਥੇ ਗਿਰਨੀ ਚਾਹੀਦੀ ਹੈ।
ਆ ਲੈ, ਆਹੀ ਆ ਵਾਲੀਆਂ।
ਹਾਂ ਹਾਂ,
ਇਹ ਕੁਰਸੀ ਤਾਂ ਫੜ ਲਾ, ਹਿਲਦੀ ਆ।
ਓਸ਼ ਗੁੱਟਣੇ ਆਈਆਂ ਬੁੱਗੇ, ਖਾਧੀਆਂ ਹੋਈਆਂ।
ਉਹ ਵਾਲੇ, ਉਹ ਦੇਖ, ਉਹ ਵਾਲੇ, ਆਹ ਲੈ, ਗੋਲ ਗੋਲ ਜਾਮਣ, ਕਿੰਨੀ ਵਧੀਆ ਜਾਮਣ ਗਿਰੀ ਆ।
ਉਹ ਬੁੱਗੇ ਪਹਿਲਾਂ ਦੀ ਆ, ਉਹੀ ਮੈਂ ਤੈਨੂੰ ਕਿਹਾ ਸੀ ਚੱਕਣ ਨੂੰ।
ਅੱਛਾ।
ਹਾਂ, ਆਈ ਬੜੀ ਆ ਕਰ ਗਈ ਇੱਕ ਨੀਚੇ, ਕੀ ਕਰਿਆ, ਗੁੱਟਣੇ ਗਿਰੀ ਜਾਂਦੀ ਤੇਰੇ ਨਾਂ ਨੂੰ ਤਾਂ।
ਗੁੱਟਲੀ ਉੱਪਰ ਹੀ ਸੁੱਕ ਗਈਆਂ। ਇਹ ਡੰਡਾ ਤਾਂ ਕੋਈ ਬੜਾ ਲੱਗਦਾ, ਆਹ ਲੱਗੀਆਂ ਹੋਈਆਂ, ਹਾਂ, ਪਹੁੰਚਦਾ ਨਹੀਂ ਡੰਡਾ ਉੱਥੇ। ਉਹ ਲੈ ਉੱਪਰ ਦਿਖਿਆ।
ਹੂੰ ਕੋ ਫਰੈਂਡਸ, ਅਮਰਤ ਕਾਮਯਾਬ ਹੋ ਗਈ ਹੈ ਤਿੰਨ ਜਾਮਣਾ ਤੋੜਨ 'ਚ, ਤੇ ਮੈਨੂੰ ਇਹਨੇ ਲਾਇਆ ਥੱਲੇ ਚੁਗਣ।
ਤੇ ਮੈਂ ਤੋੜ ਨਹੀਂ ਰਹੀ। ਬਹੁਤ ਔਖਾ ਮੈਂ ਦੀਦੀ ਨੂੰ ਜੋਸ਼ ਭਰਿਆ ਦੀਦੀ, ਤੋੜ ਤੋੜ, ਪਰ ਭਰਿੰਡਾਂ ਤੋਂ ਡਰਦੀ। ਦੇਖ ਕਿੰਨੀਆਂ ਗਿਰੀਆਂ, ਆ ਦੇਖ, ਕਿਹਾ ਨਹੀਂ ਸੀ ਮੈਂ? ਆ ਦੇਖ, ਹੋਰ ਕਿੱਥੇ ਗਈਆਂ? ਬਸ ਕਿੱਥੇ ਗਿਰ ਗਈਆਂ?
ਉਹ ਪਈ
ਆਹ ਜਿਸ।
ਉਹ ਪਈ। ਤੇ ਫਰੈਂਡਸ, ਮੌਸਮ ਠੰਡਾ ਹੋਣ ਦੀ ਖੁਸ਼ੀ 'ਚ ਕਰ ਲਈ ਆਪਾਂ ਸਕਿਨ ਕੇਅਰ, ਤੇ ਇਹ ਮੈਂ ਬਣਾਇਆ ਹੈ ਨੈਚੁਰਲ ਤਰੀਕੇ ਨਾਲ। ਇਹਦੀ ਮੈਂ ਰੈਮੇਡੀ ਪਹਿਲਾਂ ਸ਼ੇਅਰ ਵੀ ਕਰੀ ਸੀ, ਜਿਵੇਂ ਇੱਕ ਰਾਈਸ ਹੋ ਗਏ ਤੇ ਮਸਰੀ ਦੀ ਦਾਲ, ਉਹ ਜਿਹੜੀ ਔਰੇਂਜ ਔਰੇਂਜ ਹੀ ਹੁੰਦੀ ਆ, ਉਹ ਪੀਸ ਲਈ, ਉਹ ਪੀਸ ਹੋਈ ਕਿਉਂਕਿ ਉਹ ਸਕਰਬ ਦਾ ਕੰਮ ਕਰਦੀ ਆ। ਤੇ ਰਾਈਸ ਤਾਂ ਤੁਹਾਨੂੰ ਪਤਾ ਹੀ ਹੈ, ਬਹੁਤ ਬੈਨੀਫਿਟਸ ਨੇ ਉਹ 'ਚ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਾ ਲਿਆ ਬੇਸਣ, ਤੇ ਹੁਣ ਇਹ ਆਪਣਾ ਪੈਕ ਤਿਆਰ ਹੋ ਗਿਆ। ਤੇ ਬਸ ਹੁਣ ਆਪਾਂ ਸਕਿਨ ਕੇਅਰ ਕਰ ਲਈਏ।
ਕਿਉਂਕਿ ਸਕਿਨ ਕੇਅਰ ਤਾਂ ਬਹੁਤ ਜ਼ਰੂਰੀ ਆ ਗਰਮੀ 'ਚ ਤਾਂ ਖਾਸ ਕਰਕੇ, ਕਿਉਂਕਿ ਡਲ ਡਲ ਹੋ ਜਾਂਦੀ ਹੈ ਨਾ ਰੁੱਖੀ ਸਕਿਨ,
ਦੋ ਵਾਰ ਹੋ ਜਾਂਦੀ ਹੈ।
ਡਲ ਡਲ ਦੋ ਵਾਰ ਹੋ ਜਾਂਦੀ। ਹੈਲੋ ਫਰੈਂਡਸ, ਤੇ ਦੁਪਹਿਰ ਦੇ ਦੋ ਵੱਜ ਗਏ ਨੇ ਤੇ ਅਮਰਤ ਨੇ ਅੱਜ ਰੈਡੀ ਕੀਤੀ ਹੈ ਜੀ ਯਿੱਪੀ। ਕਾਫੀ ਦਿਨਾਂ ਬਾਅਦ ਅੱਜ ਅਸੀਂ ਖਾਵਾਂਗੇ ਯਿੱਪੀ। ਤੇ ਇੱਧਰ ਤੋਂ ਗਰਮੀ ਬਹੁਤ ਲੱਗ ਰਹੀ ਸੀ ਤੇ ਅਸੀਂ ਕਿਹਾ ਚਲੋ ਚੱਲਦੇ ਹਾਂ ਹੁਣ ਆਪਾਂ ਏਸੀ 'ਚ।
ਅਸੀਂ ਅੱਜ ਮੈਂ ਚੱਕ
ਤੇ ਉੱਥੇ ਹੈਲੋ ਸ਼ਿਕੰਜਵੀ ਦਾ ਕੀ ਕੰਬੀਨੇਸ਼ਨ ਆ ਮੈਗੀ ਨਾਲ? ਨਹੀਂ ਦੇਖੋ ਜੀ, ਬਹਿ ਗਏ ਨੇ ਆਪਣੇ ਆਪਣਾ। ਅਮਰਤ ਨੇ ਕਿੰਨਾ ਜ਼ਿਆਦਾ ਡੱਬਾ ਭਰਿਆ ਸਾਰਿਆਂ ਨਾਲੋਂ।
ਹੈਲੋ, ਮੇਰਾ ਡੱਬਾ ਤੁਹਾਡੀ ਪਲੇਟਾਂ ਬੜੀ ਬੜੀ ਮੱਧ ਪਾਈ, ਤੁਹਾਨੂੰ ਆਪ ਨੂੰ ਮੈਂ ਘੱਟ ਪਾਈ
ਹਾਂ, ਮੈਂ ਵੀ ਉਹੀ ਕਹਿ ਰਿਹਾ ਸੀ, ਮੈਂ ਵੀ
ਨਹੀਂ, ਤੁਸੀਂ
ਹੋਈ ਹੈ।
ਉਹੀ ਕਹਿ ਰਿਹਾ ਸੀਗਾ।
ਅੰਦਾਜ਼ਾ ਲਗਾ ਸਕਦੇ ਹੋ। ਇਹ ਹੋ ਗਈ ਐਂਡ this, ਓ ਮਾਈ ਗॉड,
ਨਹੀਂ, ਦੇਖ ਲਓ ਤੇ ਆ ਇੰਨੀ ਕੁ ਹੋ ਗਈ।
ਮੇਰੀ ਵੀ ਘੱਟ ਵਾਲੇ ਅਮਰਤ ਲਈ ਜ਼ਿਆਦੇ।
ਤੂੰ ਇੱਥੇ ਹੀ ਸਾਰਾ ਸਭ ਤੋਂ
ਅਮਰਿੰਦਰ ਦੀ ਤਾਂ ਸਭ ਨਾਲੋਂ ਵੱਧ ਆ। ਓ ਮਾਈ ਗॉड। ਹੈਲੋ, ਪੈਸੇ ਮੇਰੇ, ਮੈਨੂੰ ਹੀ ਘੱਟ।
ਇਹ ਰੱਬਾ, ਕਿਹੜੇ ਪੈਸੇ ਨੇ?
ਵੀਹ ਰੁਪਏ
ਇਹ ਰੱਬਾ।
ਜੀ। ਤੇ ਫਰੈਂਡਸ, ਸ਼ਾਮ ਦੇ ਵੱਜ ਗਏ ਨੇ ਜੀ ਸਾਢੇ ਪੰਜ ਤੇ ਅੱਜ ਮੈਂ ਅਮਰਤ ਨੂੰ ਕਿਹਾ ਕਿ ਮੇਰੇ ਕਲੀਨਜ਼ਿੰਗ ਕਰ ਦੇ, ਕਿਉਂਕਿ ਬਹੁਤ ਟਾਈਮ ਹੋ ਗਿਆ ਕਲੀਨਜ਼ਿੰਗ ਕਰੀ ਨੂੰ, ਹੈ ਨਾ, ਕਿਉਂਕਿ ਕਲੀਨ ਅਪ ਵੀ ਜ਼ਰੂਰੀ ਆ ਸਕਿਨ ਦਾ।
ਹੂੰ
ਤੇ ਮੈਂ ਆਪਣਾ ਸਾਰਾ ਸਮਾਨ ਲੈ ਆਈ ਹਾਂ ਤੇ ਅੱਜ ਅਮਰਤ ਨੂੰ ਸਿਖਾਉਂਗੀ ਮੈਂ ਕਲੀਨ ਅਪ ਕਰਨਾ ਤੇ ਦੇਖਦੇ ਹੁਣ ਕਿੱਦਾਂ ਨਹੀਂ, ਕਿਉਂਕਿ ਇਹਨੂੰ ਸਿਖਾਇਆ ਤਾਂ ਮੈਂ ਬਹੁਤ ਵਾਰੀ ਆ, ਪਰ ਦੇਖਦੇ ਅੱਜ ਇਹ ਕਰੂਗੀ ਸੈੱਟ ਜਾਂ ਨਹੀਂ।
ਮੈਂ ਕਰਦੀ ਨਹੀਂ,
ਬਹੁਤ ਵਾਰ ਸਿਖਾਇਆ ਇਹਨੂੰ।
ਕਰਦੀ ਆ ਮੈਂ, ਵਧੀਆ ਕਰਦੀ ਆ ਮੈਂ।
ਅੱਜ ਇਹਨੂੰ ਮੈਂ ਕੁਛ ਨਹੀਂ ਫਰੈਂਡ ਦੱਸਣਾ, ਇਹ ਆਪਣੇ ਆਪ ਹੀ ਕਰੂਗੀ, ਕਿਉਂਕਿ ਇਹਨੂੰ ਬਹੁਤ ਵਾਰ ਮੈਂ ਸਿਖਾਇਆ ਹੈ। ਤੇ ਅੱਜ ਦੇਖਦੇ ਆ ਇਹ ਕਿੰਨੀ ਕੁ ਖਰੀ ਉਤਰਦੀ ਆ ਮੇਰੇ ਸਿਖਾਏ ਹੋਏ ਗੁਣ ਪਰ।
ਅੱਜ ਦੇਖੋ ਮੈਂ ਸਹੀ ਕਰਨ ਲੱਗੀ ਨਾ ਗੁਣ ਪਰ।
ਫਸਟ ਮਿਸਟੇਕ, ਈਅਰਸ ਈਅਰਸ ਵਿੱਚ ਕਰੇ ਹੋਏ ਨੇ, ਇਹ ਕੌਣ ਬਾਹਰ ਕੱਢੂਗਾ?
ਹੁਣ ਰਹਿਤਾ ਹੋ ਗਿਆ। ਇਹ ਦੇਖੋ ਫਰੈਂਡਸ, ਇਹਨੂੰ ਕੋਚਾ ਕੱਢਣ ਲੱਗ ਜਾਂਦੀ ਹੈ ਭੈਣ ਮੇਰੀ।
ਫਿਰ ਕੰਮ ਸਿਖਾਉਣਾ ਹੈ ਨਾ ਚੰਗਾ।
ਫਿਰ ਮੈਂ ਕਿਹੜਾ ਲਿਆ ਕਰ ਲਿਆ ਸੀ, ਮੈਂ ਤਾਂ ਉਹ ਡੱਬਾ ਖੋਲ ਰਹੀ ਸੀ।
ਉਹ ਬਸ ਬਸ ਇੱਕ ਕੰਮ ਪ੍ਰੋਪਰ ਕਰੋ ਪਹਿਲਾਂ ਪੂਰਾ ਫਿਨਿਸ਼, ਉਸ ਤੋਂ ਬਾਅਦ ਸੈਕਿੰਡ ਕੰਮ ਨੂੰ ਹੱਥ ਪਾਉਣਾ ਚਾਹੀਦਾ। ਹੁਣ ਫੋਰਹੈਡ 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 ਪੂਰਾ ਨਹੀਂ ਦਿਖ ਰਿਹਾ,
ਬਹੁਤ ਬੋਲਦੀ ਹੈ ਭੈਣ ਮੇਰੀ, ਬਹੁਤ ਬੋਲਦੀ ਹੈ, ਬਹੁਤ ਬੋਲਦੀ ਹੈ ਭੈਣ ਮੇਰੀ, ਬਹੁਤ ਬੋਲਦੀ ਹੈ।
ਫੋਰਹੈਡ ਪੂਰਾ ਫੋਰਹੈਡ ਪੂਰਾ ਨਹੀਂ ਦਿਖ ਰਿਹਾ।
ਆਹ ਦੇਖ, ਹੁਣ ਉੱਥੇ ਤੱਕ ਫੋਰਹੈਡ ਆ, ਹੋਰ ਉੱਪਰ ਤਾਂ ਵਾਲ ਆ ਗਏ ਫਿਰ।
ਆ ਰਿਹਾ ਬਸ। ਆ ਮੈਂ ਪਹਿਲਾਂ ਹੀ ਕਿਉਂਕਿ ਯਾਰ ਟਾਵਲ ਵੀ ਭੁੱਲ ਜਾਣਾ ਸੀ, ਟਾਵਲ ਮੈਂ ਲੈ ਕੇ ਨਹੀਂ, ਇਸ ਲਈ ਮੈਂ
ਮੈਂ ਪਹਿਲਾਂ ਉਹੀ ਦੇਖ ਲਿਆ ਸੀ, ਮੈਂ ਕਿਹਾ ਦਿਨੇ ਆਹ ਲੈ ਲਿਆ ਵੀ ਚੱਲ ਮੈਂ ਕਰਨ ਲੱਗਣੇ ਵਾਲੀ ਹਾਂ।
ਕਿਉਂਕਿ ਇਹ ਤਾਂ ਭੁੱਲ ਜਾਣਾ ਸੀ ਬੁੱਗੇ।
ਮੈਨੂੰ ਯਾਦ ਸੀ, ਮੇਰੇ ਦਿਮਾਗ ਵਿੱਚ ਥਾ।
ਹੁਣ ਦੇਖਦੇ ਹਾਂ ਪ੍ਰੋਡਕਟ। ਪਹਿਲਾਂ ਆਪਣੇ ਹੈਂਡ ਵਾਸ਼ ਕਰੇ ਨੇ।
ਯੈਸ,
ਓਕੇ। ਚਲੋ ਫਰੈਂਡ, ਡਾਇਰੈਕਟ ਮੇਰੇ ਫੇਸ ਪਰ, ਮੇਰੇ ਫੇਸ ਤੇ ਪ੍ਰੋਡਕਟ ਲਾਉਣ ਲੱਗੀ ਸੀ ਡਾਇਰੈਕਟ।
ਦੇਖ ਲਓ ਫਰੈਂਡਸ, ਜਦੀ ਲੱਗ ਗਈ ਬੋਲਣ।
ਮੇਰੀ ਸਕਿਨ ਨਾਲ ਹਜੇ ਡਰ ਮਤਲਬ ਸੁੱਕੀ ਹੈ ਪੂਰੀ ਤਰ੍ਹਾਂ, ਵੀ ਇਹਨੂੰ ਗਿੱਲੀ ਤਾਂ ਕਰ ਲਾ।
ਮੈਨੂੰ ਕੀ ਬਸ ਵੀ ਤਾਂ ਸੁੱਕ
ਰੱਬੇ ਰਾਖਾ ਬਾਈ, ਰੱਬੇ ਰਾਖਾ।
ਸਤਨਾਮ ਵਾਹਿਗੁਰੂ।
ਪਹਿਲਾਂ ਚੰਗੀ ਤਰ੍ਹਾਂ ਮੇਰੀ ਸਕਿਨ ਨੂੰ ਉਹ ਕਰ, ਇਹਦੇ ਨਾਲ ਕਲੀਨ ਕਰ, ਉਸ ਤੋਂ ਬਾਅਦ ਆਪਾਂ ਕੋਈ ਕਲੀਨਜ਼ਰ ਯੂਜ਼ ਕਰਨਾ। ਚੰਗੀ ਤਰ੍ਹਾਂ ਸੱਟ
ਚਲੋ ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ।
ਸੱਟ ਨਹੀਂ ਲੱਗਦੀ ਮੇਰੇ ਫੇਸ ਤੇ, ਥੋੜ੍ਹਾ ਜਿਹਾ ਪ੍ਰੈਸ਼ਰ ਨਾਲ ਕਰ। ਚਲੋ ਫਰੈਂਡਸ, ਇੱਥੇ ਗਰਲਸ ਦਾ ਕੰਮ ਚੱਲ ਰਿਹਾ, ਬਟ ਇਹ ਕੀ ਕਰਨਾ ਆ?
ਮੈਂ ਫੋਨ ਲੈਣਾ ਹੈ।
ਕਿਹੜਾ ਫੋਨ?
ਇਹ ਫੋਨ ਵੀਵੋ ਵਾਲਾ।
ਨਹੀਂ, ਤੈਨੂੰ ਕਿਉਂ ਫੋਨ ਦੇਵਾਂ ਮੈਂ?
ਵੀਵੋ ਵਾਲਾ।
ਸਕੂਲ ਦਾ ਕੰਮ ਨਹੀਂ ਕਰਿਆ ਫਰੈਂਡਸ।
ਕੰਮ ਕੰਮ ਨੇ ਗਰੁੱਪ ਚ ਐਡ ਕਰਨ ਨੂੰ ਕਿਹਾ ਮੈਡਮ ਨੇ।
ਮੈਂ ਕਿਉਂ ਕਰਾਂ ਤੈਨੂੰ ਗਰੁੱਪ ਚ ਐਡ? ਉਦੋਂ ਤਾਂ ਬੜੀ ਚੌੜਾ ਕਰਕੇ ਦਿਖਾਉਂਦਾ ਸੀ ਮੈਨੂੰ।
ਅੱਛਾ, ਤੇਰੇ ਰਿਮੂਵ ਕਰਤਾ ਸੀ ਗਰੁੱਪ?
ਹੈਂ? ਹਾਂ, ਮੈਂ ਕਿਹਾ ਮੈਂ ਤਾਂ ਗਰੁੱਪ ਐਡ ਨਹੀਂ ਕਰਨਾ। ਉਹ ਤਾਂ ਬਹੁਤ ਜਿਵੇਂ ਕੰਮ ਕਰਦਾ ਨਾ, ਇਗਨੋਰ ਕੋਈ ਵੀ ਰੋਜ਼ ਕੰਮ ਆਉਂਦਾ ਸਾਰਾ ਇਹ ਇਗਨੋਰ ਕਰ ਦਿੰਦਾ। ਹੁਣ ਕਿਉਂ ਕੰਮ ਯਾਦ ਆ ਗਿਆ? ਛੁੱਟੀਆਂ ਤਾਂ ਰਹਿ ਗਈਆਂ ਪੰਜ ਤੇਰੀਆਂ ਗਿਣਵੀਆਂ,
ਨਾ।
ਹੂੰ, ਹੁਣ ਕਿਹੜਾ ਸਕੂਲ ਦਾ ਕੰਮ ਕਰਨਾ ਹੈ?
ਹੁਣ ਪੰਜ, ਹੁਣ ਸਕੂਲ ਦਾ ਕੰਮ ਕਰਨਾ। ਓ ਮਾਈ ਗੋਡ, ਇਹ ਅੱਜ ਦੀ ਜਨਰੇਸ਼ਨ ਆਈ, ਦੇਖ ਲਓ ਕੀ ਹਾਲ ਹੈ, ਫਿਊਚਰ ਹੈ ਅੱਜ ਦੀ ਜਨਰੇਸ਼ਨ ਦਾ।
ਰੈਡ ਵਿੱਚ ਕਰ।
ਇਹ ਤੁਸੀਂ ਇਸ ਮੁੰਡੇ ਨੂੰ ਦੇਖ ਕੇ ਹਿਸਾਬ ਲਗਾ ਸਕਦੇ ਹੋ। ਹੂੰ ਕੀ ਯੈਸ, ਦੇਖ ਲਓ, ਕਹਿੰਦਾ ਯੈਸ।
ਕਹਿੰਦਾ ਯੈਸ।
ਇੰਨਾ ਬੇਸ਼ਰਮ ਆ ਨਾ ਇਹ।
ਚਲ
ਤੇ ਆਹ ਕੁੜੀ ਹੁਣ ਕਰੀਮ ਪਰ ਆ ਗਈ ਹੈ ਤੇ ਅੱਛੇ ਸੇ ਮਸਾਜ ਹੋਣੀ ਚਾਹੀਦੀ।
ਤੂੰ ਰਿਲੈਕਸ ਹੋ।
ਤੇ ਫਰੈਂਡਸ, ਕੁੜੀ ਮੇਰੇ ਪੈਕ ਲਗਾ ਕੇ ਚਲੇ ਗਈ ਆ ਤੇ ਕੰਮ ਇਹਨੂੰ ਦੱਸ ਦੱਸ ਕੇ ਕਰਾਇਆ, ਪਰ ਠੀਕ ਕਰਿਆ ਕਾਫੀ ਹੱਦ ਤੱਕ। ਤੇ ਹੁਣ ਦੇਖਦੇ ਹਾਂ ਬਾਕੀ ਇਹਨੇ ਕਿੱਦਾਂ ਦਾ ਕੰਮ ਕਰਿਆ ਤੇ ਕਿੱਦਾਂ ਦਾ ਰਿਜ਼ਲਟ ਆਉਂਦਾ। ਮੈਂ ਕਲੀਨ ਅਪ ਕਰਵਾਇਆ ਸੀਗਾ ਤੇ ਜ਼ਿਆਦਾ ਨਹੀਂ ਇਹ 'ਚ ਮੈਂ ਕੁਛ ਡੀਪ ਗਈ, ਬਸ ਥੋੜ੍ਹੀ ਥੋੜ੍ਹੀ ਹਲਕੀ ਜਿਹੀ ਮਸਾਜ ਕਰਾ ਲਈ ਸੀ ਕਰੀਮ ਦੀ। ਉਸ ਤੋਂ ਬਾਅਦ ਮੈਂ ਡਾਇਰੈਕਟ ਲਗਾ ਲਿਆ ਫੇਸ ਪੈਕ। ਇਹ ਇੱਥੇ ਹੀ ਬੈਠਾ ਉਦੋਂ ਦਾ, ਕਹਿੰਦਾ ਮੇਰੇ ਵੀ ਕਰ ਦਿਓ। ਲੋ ਫਰੈਂਡਸ, ਐਵੇਂ ਪੈਕ ਲਾ ਕੇ ਮੇਰੇ ਛੱਡ ਕੇ ਚਲੇ ਗਈ ਸੀ, ਹੁਣ ਮੈਂ ਆਪ ਉਤਾਰਿਆ ਪੈਕ।
ਉਹ ਮੈਂ ਕਿਹਾ ਚੱਲ ਸੁੱਕ ਜੂਗਾ, ਵੀ ਮੈਂ ਥੋੜਾ ਜਿਹਾ ਕੰਮ ਕਰਨ ਚਲੇ ਗਈ ਸੀ। ਮੈਂ ਤਾਂ ਆਪ ਨਹੀਂ ਵਿਹਲੀ ਪੈਣਾ, ਸਬਜ਼ੀ ਬਣਾਉਣੀ ਹਲੇ, ਸਬਜ਼ੀ ਬਣਾਉਣੀ ਹਲੇ।
ਓ ਤੇ ਸਕਿਨ ਬਹੁਤ ਸੌਫਟ ਸੌਫਟ ਹੋ ਗਈ ਹੈ। ਕਲੀਨ ਅਪ ਜ਼ਰੂਰੀ ਹੈ।
देखा मेरा काम, देखा मेरा काम।
तुम्हारा काम नहीं था, मैंने तुमसे करवाया है कह के,
नहीं नहीं तो किया तो मैंने ही ना। अब ਤੂੰ ਹੱਸੀ ਜਾਂਦਾ, ਆ ਦੇਖ ਹੱਸੀ ਜਾਂਦਾ।
ਬਟ ਆ ਕੱਢਣ ਨਾਲ ਨਾ ਉਹ ਹੋ ਗਏ ਉਹਦੇ ਨਾਲ। ਤੇ ਇਹ ਹੋ ਗਿਆ ਜੀ ਮੇਰਾ clean up. Clean up is very important. ਮਤਲਬ ਤੁਸੀਂ ਕਰਵਾ ਲਿਆ ਕਰੋ ਪੰਦਰਾਂ ਦਿਨ ਬਾਅਦ ਜਾਂ ਵੱਧ ਤੋਂ ਵੱਧ ਮਹੀਨੇ ਬਾਅਦ ਤਾਂ ਜ਼ਰੂਰੀ ਹੈ, ਕਿਉਂਕਿ ਡਸਟ ਨਿਕਲ ਜਾਂਦੀ ਹੈ।
ਠੀਕ ਆ,
ਵੈਸੇ ਤਾਂ ਪੰਦਰਾਂ ਦਿਨ ਬਾਅਦ, ਹਫ਼ਤੇ ਬਾਅਦ ਜ਼ਰੂਰ ਕਰਨਾ
ਕਮੀਨਾ
ਮੈਂ ਤਾਂ ਚੱਲਾਂ ਤੇਰੇ
ਚਾਹੀਦਾ, ਕਿਉਂਕਿ ਸਕਿਨ 'ਚੋਂ ਡਸਟ ਹੁੰਦੀ ਹੈ ਨਾ, ਉਹ ਚੰਗੀ ਤਰ੍ਹਾਂ
ਅਗਲੇ ਰਹਿੰਦੇ ਹੁਣ।
ਪਾਪੇ ਦਾ ਫੋਨ ਆਇਆ ਦੁੱਧ ਪਾਉਣ, ਮੈਂ ਤਾਂ ਨਹੀਂ ਜਾਣਾ ਨਹੀਂ ਤਾਂ।
ਸਫਾਈ ਹੋ ਜਾਂਦੀ ਹੈ, ਇਸ ਲਈ ਫਿਰ ਸਕਿਨ ਖਰਾਬ ਵੀ ਨਹੀਂ ਹੁੰਦੀ ਹੈਗੀ। ਤੇ ਇਹ ਹੁਣ ਇੱਥੇ ਬੈਠੇ ਨੇ ਇਹ ਏਸੀ ਦੀ ਹਵਾ ਲੈਣ ਨੂੰ, ਤੇ ਇਹਨਾਂ ਨੂੰ ਬਹਾਨਾ ਲਾਇਆ ਹੋਇਆ ਮੇਰਾ ਕਿ ਹਾਂ ਦੀਦੀ ਬੈਠੀ ਆ, ਉਹ ਫੇਸ ਦਾ ਕਰ ਰਹੀ ਹੈ।
नहीं नहीं, तुम्हारा बहाने की कोई जरूरत नहीं है, हम वैसे ही बैठ जाते हैं।
ਤੇ ਦੇਖੋ ਆਰਾਮ ਨਾਲ ਪਏ ਨੇ, ਆਰਾਮ ਨਾਲ ਪਏ ਆ ਏਸੀ 'ਚ ਮੇਰਾ ਬਹਾਨਾ ਲਾ ਕੇ। ਕੰਮ ਕੌਣ ਕਰੂਗਾ?
ਸੱਤ ਵਜੇ ਸਬਜ਼ੀ ਬਣਾਉਣੀ ਹੈ, ਸੱਤ ਸਵਾ ਭਾਂਡੇ ਭੁੰਡੇ ਨਹੀਂ ਹੈ।
ਭਾਂਡੇ, ਅਮਰਿੰਦਰ ਝਾੜੂ ਪੋਚਾ।
ਉਹ ਸ਼ਾਮ ਨੂੰ ਝਾੜੂ ਪੋਚਾ।
ਫਿਰ ਉਹ ਕਰ, ਰੋਟੀਆਂ ਬਣਾ ਚੱਲ। ਤੂੰ ਕਿਹੜਾ ਕੋਈ ਕੰਮ ਕਰਦਾ?
ਮੈਂ ਕਹਦਾ ਮੈਂ ਕਹਦੇ ਬਣਾਵਾਂ?
ਕੁੜੀਆਂ ਦੇ ਕਿਤੇ ਮੱਥੇ ਤੇ ਨਹੀਂ ਲਿਖਿਆ ਹੁੰਦਾ ਨਾ ਕਿ ਵੀ ਹਾਂ ਇਹਨੇ ਕੰਮ ਕਰਨਾ, ਇਹਨੇ ਝਾੜੂ ਪੋਚਾ ਲਾਉਣਾ, ਇਹਨੇ ਰੋਟੀਆਂ ਬਣਾਉਣੀਆਂ, ਸਬਜ਼ੀ ਬਣਾਉਣੀ, ਕੁੜੀਆਂ ਦੇ ਮੱਥੇ ਬਣੇ ਨੇ।
ਦੀਦੀ ਕੋਈ ਕੰਮ ਨਹੀਂ ਕਰਦੀ, ਸਾਰੀ ਦਿਹਾੜੀ ਵਿਹਲੇ ਹੀ ਬੈਠੀ ਰਹਿੰਦੀ ਹੈ।
ਉਹ ਤਾਂ ਮੇਰੀ YouTube family ਵਧੀਆ ਤਰੀਕੇ ਨਾਲ ਜਾਣਦੇ ਕਿ ਮੈਂ ਕੋਈ ਕੰਮ ਕਰਦੀ ਹਾਂ ਜਾਂ ਨਹੀਂ, ਕਿਉਂਕਿ ਜਦੋਂ ਵੀ ਮੈਂ ਇਹਨਾਂ ਨੂੰ ਮਿਲੀ ਹਾਂ ਤਾਂ ਮੈਂ ਕੰਮ ਕਰਦੇ ਹੋਏ ਹੀ ਮਿਲੀ ਹਾਂ।
ਦੀਦੀ ਹੈਲੋ ਹਾਏ। ਉਹ ਗੱਡੀ ਥੋੜੀ ਆਉਣਾ ਆਇਆ ਤੂੰ। ਸਹੀ ਸੀ।
ਤੇ ਫਾਈਨਲੀ ਫਰੈਂਡਸ, ਇੰਨੀ ਜ਼ਿਆਦਾ ਗਰਮੀ ਤੋਂ ਬਾਅਦ ਅੱਜ ਮੀਂਹ ਪੈ ਰਿਹਾ ਤੇ ਮੌਸਮ ਬਿਲਕੁਲ ਠੰਡਾ ਠੰਡਾ ਹੋ ਗਿਆ ਚਾਰੇ ਪਾਸੇ। ਦੇਖੋ ਫਰੈਂਡਸ, ਨਹੀਂ ਇਹ ਗਰਮੀ 'ਚ ਵਿਚਾਰੇ ਹੌਂਕਦੇ ਰਹਿੰਦੇ ਨੇ ਤੇ ਹੁਣ ਬਿਲਕੁਲ ਇਕੱਠੇ ਹੋਏ ਪਏ ਆ ਕਿਉਂਕਿ ਠੰਡ ਲੱਗ ਰਹੀ। ਠੰਡ ਲੱਗ ਰਹੀ ਤੈਨੂੰ? ਠੰਡ ਲੱਗਦੀ ਹੈ ਹਨਾ? ਤੇ ਆਹ ਦੇਖੋ ਫਰੈਂਡਸ, ਕਿੱਥੇ ਲੁਕੀ ਪਈ ਹੈ। ਨਹੀਂ ਇਹ ਬਸ ਇਹਨੂੰ ਐ ਹੁੰਦਾ ਵੀ ਫਰਸ਼ ਗਿੱਲਾ ਕਰ ਦੋ ਤੇ ਮੈਂ ਸੌਂ ਜਾਵਾਂ। ਹਾਂਜੀ, ਹੈਲੋ। ਹੁਣ ਐਨ ਗੁੜੀ ਨੂੰ ਸੁੱਤੀ ਪਈ ਹੈ। ਤੇ ਫਰੈਂਡਸ, ਮੀਂਹ ਪੂਰੇ ਜ਼ੋਰਾਂ ਸ਼ੋਰਾਂ ਨਾਲ ਪੈ ਰਿਹਾ ਹੈ, ਸਾਰਾ ਵਿਹੜਾ ਤਾਂ ਮਿੱਟੀ ਸਾਰੀ ਰੁੜ ਜਾਂਦੀ ਹੈ।
ਜੀ। ਫਰੈਂਡਸ, ਬਾਹਰ ਦਾ ਤੁਹਾਨੂੰ ਪਤਾ ਹੀ ਆ ਕਿ ਮੀਂਹ ਪੈ ਰਿਹਾ। ਹੁਣੇ ਹੁਣੇ ਅਮਰਤ ਨੇ ਤੁਹਾਨੂੰ ਦਿਖਾਇਆ ਏ ਕਿ ਸਵੇਰ ਦੇ ਨੌ ਵੱਜ ਗਏ ਨੇ, ਨੌ ਵੱਜ ਗਏ ਨੇ ਸਵੇਰ ਦੇ, ਤੇ ਇੱਧਰ ਦੇਖ ਲਓ ਹਜੇ ਤੱਕ ਮੰਜੇ ਨੂੰ ਹੀ ਲੱਗੇ ਨੇ। ਹੈਲੋ, ਮੀਂਹ ਆ ਗਿਆ, ਉੱਠ ਖੜ ਹੁਣ, ਨਹਾ ਧੋ ਲਾ, ਚੱਲ ਉੱਠ।
ਚਲ ਉੱਠ ਉੱਠ ਖੜ।
ਤੇ ਫਰੈਂਡਸ, ਅੱਜ ਦੇ ਵਲੌਗ ਦਾ, ਸੌਰੀ ਕੱਲ੍ਹ ਦਾ, ਕੱਲ੍ਹ ਐਂਡ ਨਹੀਂ ਸੀ ਕਰ ਹੋਇਆ, ਇੱਥੇ ਹੀ ਕਰਦੇ ਹਾਂ ਆਪਾਂ ਐਂਡ, ਠੀਕ ਹੈ ਜੀ।
ਮੈਂ ਮਾਰਾਂ ਰਾਜਾ,
ਮਿਲਾਂਗੇ ਨੈਕਸਟ ਵਲੌਗ ਤੇ, ਹੁਣ ਰੈਗੂਲਰ ਹੀ ਵਲੌਗ ਆਇਆ ਕਰਨਗੇ।
ਹੁਣ ਮਾਰ।
ਓ ਮਾਈ ਗੋਡ, ਮੀਂਹ ਦੀ ਆਵਾਜ਼ ਸੁਣਦੀ ਆ ਤੁਹਾਨੂੰ? ਬਹੁਤ ਤੇਜ਼ ਆ ਰਿਹਾ ਮੀਂਹ, ਪਰ ਗਰਮੀ ਵੀ ਬਹੁਤ ਜ਼ਿਆਦਾ ਸੀ ਨਾ, ਵਧੀਆ ਹੋਇਆ ਹਟ। ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ। ਪਲੀਜ਼ ਜੇ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।